ਕੱਲ ਗੱਲ ਤੇ ਭਗਵੰਤ ਮਾਨ ਫਲਾਨਾ ਤੇ ਉਹ ਜਾਊਂਗਾ ਜਾਂ ਲੈ ਕੇ ਚਲਾ ਗਿਆ, ਐ ਉੱਥੇ ਲੜ ਪਏ ਆਪਸ 'ਚ ਹੀ ਉਹਦੇ ਸਰਨਜੀਤ ਰਾਣੇ ਗੁਰਜੀਤ ਦੇ ਮੁੰਡੇ ਨਾਲ, ਤੂੰ ਮੂਹਰੇ ਬਹਿ ਗਿਆ, ਮੈਂ ਇੱਥੇ ਬਹਿ ਗਿਆ, ਥੋੜਾ ਤੂੰ ਇੱਧਰ ਰਹਿ, ਮੇਰੀ ਫੋਟੋ ਨਹੀਂ ਆਉਂਦੀ। ਆਹ ਕਿਹੜੀਆਂ ਗੱਲਾਂ? ਉਹ ਸੁਖਬੀਰ ਬਾਦਲ ਕਹਿੰਦਾ ਮੈਂ ਵੀਹ ਸਾਲ ਅੱਗੇ ਆ, ਕਹਿੰਦਾ ਮੇਰਾ ਦਿਮਾਗ ਜੇ ਕਹਿੰਦਾ ਮੇਰੀਆਂ ਪਾਣੀ ਵਾਲੀਆਂ ਬੱਸਾਂ ਉਹਦਾ ਮਜ਼ਾਕ ਨਾ ਉਡਾਉਂਦੇ, ਹੁਣ ਇਹ ਕੱਢ ਲੈਂਦੀਆਂ ਪਾਣੀ ਵਾਲੀਆਂ ਬੱਸਾਂ ਲੋਕਾਂ ਨੂੰ। ਇਹ ਤਮਾਸ਼ਬੀਨ ਹੈਗੇ ਨੇ ਜੀ, ਕੋਈ ਵਿਜ਼ਨ ਹੈ ਨਹੀਂ, ਕਰਨ ਦੋ। ਉਹ ਤਾਂ ਜੀ ਇਹ ਕਹਿਣਾ ਹੀ ਆ, ਪਹਿਲਾਂ ਤੋਂ ਕਾਂਗਰਸ ਵੇਲੇ ਦਾ ਵੀ ਆ ਜਾਂਦਾ ਉਹ ਤਾਂ ਹਰੇਕ ਸਾਲ ਟੋਟਲ ਕਹਿੰਦੇ ਨੇ ਇੰਨਾ ਆ ਗਿਆ ਤੁਹਾਡੇ ਕੋਲ, ਕਿੱਥੇ ਆ ਜੀ ਉਹ? ਇੱਕ ਜੋ ਕਹਿਣਾ ਹੀ ਹੈ ਜੀ। ਮੈਨੂੰ ਇਹ ਦੱਸੋ ਇੱਕ ਮਿੰਟ,
ਪੀਐਮ ਦੇ ਪ੍ਰੈਸ ਨੋਟ 'ਚ ਵੀ ਲਿਖਿਆ ਗਿਆ ਸੀਗਾ ਬਾਰਾਂ ਹਜ਼ਾਰ ਕਰੋੜ ਪਹਿਲਾਂ ਪਿਆ।
ਪੀਐਮ ਤਾਂ ਜੋ ਲਿਖ ਦਿੰਦੇ ਨੇ ਉਹ ਉਹਨਾਂ ਨੇ ਜਾਰੀ ਕਰ ਦੇਣਾ। ਆਰਡੀਐਫ ਹੈ, ਰੂਰਲ ਡਿਵੈਲਪਮੈਂਟ ਫੰਡ, ਉਸ ਵੇਲੇ ਸਾਰੇ ਕਾਂਗਰਸ ਸੀ ਇਹ, ਅੱਜ ਉਹਨਾਂ ਦੇ ਨਾਂ ਲੈਣੇ, ਉਹਦਾ ਪੈਸਾ ਮਿਸਯੂਜ਼ ਕਰ ਲਿਆ ਉਹਨਾਂ ਨੇ, ਪੈਸਾ ਰੋਕ ਲਿਆ। ਸਰਕਾਰ ਆਈ ਬਾਈ ਚ, ਅਸੀਂ ਉਹਨਾਂ ਕੋਲ ਗਏ ਆਰਡੀਐਫ ਦੇ ਪੈਸੇ ਦਿਓ ਜੀ, ਕਹਿੰਦੇ ਪਹਿਲਾਂ ਵਿਧਾਨ ਸਭਾ 'ਚ ਐਕਟ ਲੈ ਕੇ ਆਓ ਕਿ ਪੈਸਾ ਸਿਰਫ ਮੰਡੀਆਂ ਨੂੰ ਜਾਂਦੀਆਂ ਸੜਕਾਂ ਤੇ ਵਰਤਿਆ ਜਾਊ। ਅਸੀਂ ਵਿਧਾਨ ਸਭਾ 'ਚ ਐਕਟ ਪਾਸ ਕੀਤਾ, ਕਹਿੰਦੇ ਪਹਿਲਾਂ ਕੈਪਟਨ ਸਾਹਿਬ ਜਿਹੜੀ ਸਰਕਾਰ ਸੀ ਉਹ ਮਿਸਯੂਜ਼ ਕਰ ਗਈ, ਉਹਨਾਂ ਨੂੰ ਕਿਧਰੇ ਹੋਰ ਵਰਤ ਗਏ। ਅਸੀਂ ਐਕਟ ਪਾਸ ਕਰਕੇ ਉਹ ਤੋਂ ਬਾਅਦ ਗਏ ਉਹਨਾਂ ਕੋਲੇ, ਪਿਊਸ਼ ਗੋਇਲ ਜੀ ਕੋਲੇ, ਕਿ ਜੀ ਹੁਣ ਤਾਂ ਐਕਟ ਪਾਸ ਕਰਤਾ, ਹੁਣ ਤਾਂ ਦੇ ਦਿਓ। ਹਜੇ ਤੱਕ ਉਹ ਰੋਕ ਰੱਖਿਆ ਅੱਠ ਹਜ਼ਾਰ ਕਰੋੜ। ਤੇ ਉਦੋਂ ਉਸ ਵੇਲੇ ਕਾਂਗਰਸ ਸੀਗੀ। ਮੈਂ ਟੀਵੀ ਦੀ ਡਿਬੇਟ ਤੇ ਕਦੇ ਆਉਂਗਾ ਤੇ ਉਦੋਂ ਬੁਲਾ ਲਿਓ ਸਾਰਿਆਂ ਨੂੰ ਉਹਨਾਂ ਨੂੰ। ਇੱਕ ਵੀ ਪਹਿਲੀ ਗੱਲ ਤਾਂ ਆਉਣਾ ਨਹੀਂ ਵੀ ਮੈਂ ਨਹੀਂ ਮੈਂ ਨਹੀਂ ਆਉਂਦਾ। ਜੇ ਆ ਗਏ ਤਾਂ ਉਹਨਾਂ ਨੂੰ ਪਤਾ ਹੈ ਕਿ ਅੱਜ ਕੁੱਤੇ ਖਾਣੀ ਹੋਣੀ ਹੈ।
ਸੀ ਸਾਹਿਬ, ਇਹ ਕਨਫਿਊਜ਼ਨ ਕਿਵੇਂ ਦੂਰ ਹੋਊ? ਸਾਡੇ ਦੇਸ਼ ਵਿੱਚ ਪੀਐਮ ਇਹ ਡਾਟਾ ਦਿੰਦੇ ਆ, ਤੁਸੀਂ ਉਹ ਡਾਟਾ ਡਿਨਾਈ ਕਰ
ਸਾਡੇ ਕੋਲੇ ਜੀ ਦੇਖੋ, ਮੈਂ ਇੱਕ ਅਪ੍ਰੈਲ ਬਾਈ ਤੋਂ ਹੁਣ ਤੱਕ ਕੇਂਦਰ ਪੰਜਾਬ ਨੂੰ ਕੇਂਦਰ ਵੱਲੋਂ ਪੰਦਰਾਂ ਸੌ ਬਿਆਸੀ ਕਰੋੜ ਰੁਪਏ ਐਸਡੀਆਰਐਫ ਫੰਡ ਦੇ ਮਿਲੇ ਹਨ, ਜਿਹ ਚੋਂ ਛੇ ਸੌ ਉਣੰਜਾ ਕਰੋੜ ਰੁਪਏ ਖਰਚ ਹੋ ਚੁੱਕੇ।
ਉਹ ਕਿੱਧਰ ਜਾਣ? ਕਿ ਉਹ ਲਿਖਤੀ ਤੁਸੀਂ ਕੇਂਦਰ ਨਾਲ ਕਰੋਗੇ ਵੀ ਸਾਨੂੰ?
ਹਾਂ, ਗੱਲ ਕਰਾਂਗੇ ਜੀ, ਬਸ ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ ਜੀ ਕਿ ਟੋ ਟੋਕਨ ਮਨੀ ਹੋਵੇ ਤੇ ਹੋਰ ਦੇ ਦੇਣ, ਮੈਂ ਕਰੂੰਗਾ।
ਵੀਰ ਬਾਦਲ ਨੇ ਇੱਕ ਵੱਖਰਾ ਰਿਲੀਫ ਫੰਡ ਆ ਜਿਹੜੀ ਉਹ ਅਨਾਉਂਸ ਕੀਤਾ ਸ- ਮੁੱਖ ਮੰਤਰੀ ਰਿਲੀਫ ਫੰਡ ਦੇ ਬਰਾਬਰ। ਬਾਅਦ ਦੇ ਵਿੱਚ ਉਹਨਾਂ ਨੇ ਕਿਹਾ ਵੀ ਮੈਡੀਕਲ ਕੈਂਪ ਵੀ ਲਗਾਵਾਂਗੇ, ਪਰ ਉਹ ਮੈਡੀਕਲ ਕੈਂਪ ਸ਼੍ਰੋਮਣੀ ਕਮੇਟੀ ਲਾਉਣ ਲੱਗ ਗਏ, ਤੇ ਇਹਦੇ ਵਿੱਚ ਤੁਸੀਂ ਕਿਵੇਂ ਦੇਖਦੇ ਹੋ?
ਲਾ ਲੈਣ ਦੋ ਉਹਨਾਂ ਨੂੰ, ਫਿਰ ਉਹ ਤਾਂ ਹੁਣ ਉਹਨਾਂ ਨੂੰ ਪੁੱਛਿਓ।
ਸੰਗਤ ਦਾ ਪੈਸਾ।
ਮੈਂ ਸ਼੍ਰੋਮਣੀ ਕਮੇਟੀ ਤਾਂ ਮੇਰਾ ਮੇਰਾ ਠੀਕ ਹੈ, ਉਹ ਤਾਂ ਉਹ ਤਾਂ ਉਹ ਤਾਂ ਕੱਲ ਗੁਰਦੁਆਰੇ ਦੇ ਨਾਂ ਵੀ ਦੱਸਿਆ ਸੀ, ਆਸ ਗੁਰਦੁਆਰੇ ਨੇ ਇੰਨੇ ਦਿੱਤੇ ਸੀ। ਤੋ ਇਹ ਤਾਂ ਇਹ ਉਹ ਤਾਂ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਨਹੀਂ ਤਾਂ ਫਿਰ ਆਪਾਂ ਇੱਕ ਇੱਕ ਮਿੰਟ ਕਰਤਾ। ਸੁਖਬੀਰ ਬਾਦਲ ਬਾਰੇ ਕਹੀ ਜਾਂਦੇ ਨੇ ਵੀ ਇਹ ਐਡੇ ਐਡੀਆਂ ਗੱਥੀਆਂ ਕਿੱਥੋਂ ਲਈ ਫਿਰਦਾ ਹੈ।
ਤੇ ਗਿਆਨੀ ਹਰਪ੍ਰੀਤ ਨੇ ਕਿਹਾ ਕਿ ਲੈ ਲਓ, ਇਹ ਤਾਂ ਇਹ ਗੁਰਬਾਣੀ ਦੇ ਪੈਸੇ ਨੇ, ਇਹ ਤਾਂ ਇਹ ਇਹ ਤਾਂ ਗੋਲਕ ਦੇ ਪੈਸੇ ਨੇ। ਹਾਂ ਹਾਂ, ਤੇ ਮੈਂ ਮੈਂ- ਅਸੀਂ ਤਾਂ ਬਿੱਲ ਪਾਸ ਕਰੀ ਬੈਠੇ ਹਾਂ, ਅਸੀਂ ਤਾਂ ਬਿੱਲ ਪਾਸ ਕਰੀ ਬੈਠੇ ਹਾਂ ਸ਼੍ਰੋਮਣੀ ਕਮੇਟੀ ਨੂੰ free to air and free for all, ਵੀ ਇਹ ਉਹ ਗਵਰਨਰ ਕੋਲੇ ਬਿੱਲ ਪਿਆ। ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀਗਾ ਕਿ ਇਹ ਟੀ ਆਰ ਪੀ ਵੇਚਦੇ ਨੇ ਇਹ। ਤੇ ਹੁਣ ਗਿਆਨੀ ਜੀ ਗਿਆਨੀ ਜੀ ਉਸ ਵੇਲੇ ਜਥੇਦਾਰ ਸੀ ਨਾ, ਉਸ ਵੇਲੇ ਕਹਿੰਦੇ ਸੀ ਨਾ ਨਾ ਨਾ, ਅਸੀਂ ਤਾਂ ਚੈਨਲ ਬਣਾ ਲਾਂਗੇ। ਆਪਦਾ ਚੈਨਲ ਬਣਾ ਲਿਆ, ਬਣਾ ਲਿਆ ਐਸਜੀਪੀਸੀ ਨੇ ਚੈਨਲ, ਤੇ ਉਸ ਵੇਲੇ ਜਥੇਦਾਰ ਸੀ ਉਹ। ਤੇ ਹੁਣ ਕਿਉਂਕਿ ਉਹ ਪੋਲਿਟਿਕਸ 'ਚ ਆ ਗਏ, ਹੁਣ ਉਹਨੂੰ ਪਤਾ ਲੱਗਿਆ ਵੀ ਐਂ ਬੋਲੀਦਾ ਹੁੰਦਾ ਹੈ। ਹੁਣ ਉਹ ਅਹ, ਸੁਖਬੀਰ ਨੂੰ ਕਹਿੰਦੇ ਨੇ ਕਹੀ ਜਾਣ। ਐਸਜੀਪੀਸੀ ਨੇ ਕੱਲ ਗੁਰਦੁਆਰਿਆਂ ਦੇ ਐਡਰੈਸ ਦੇਈ ਜਾਂਦੇ ਸੀ ਧਾਮੀ ਸਾਹਿਬ, ਐਸ ਗੁਰਦੁਆਰੇ ਕੋਲ ਇੰਨੇ, ਐਸ ਫਿਰ ਵੀ ਤੁਸੀਂ ਕੀ ਤੁਸੀਂ ਆਪਦੇ ਬਜਟ ਚੋਂ ਕਿਉਂ ਨਹੀਂ ਦੇ ਰਹੇ? ਉਹ ਤਾਂ ਸੰਗਤ ਦਾ ਪੈਸਾ, ਸੰਗਤ ਆਪ ਵੀ ਦੇ ਕੇ ਆਉਂਦੀ ਹੈ ਮੱਥਾ, ਠੀਕ ਹੈ ਨਾ? ਸੋ ਮੈਂ ਅੱਛਾ ਫਿਰ ਹੁਣ ਕਹਿ ਰਿਹਾ ਉਹ ਸੁਖਬੀਰ ਬਾਦਲ ਕਹਿ ਰਿਹਾ ਮੈਂ ਇੱਕ ਲੱਖ ਏਕੜ ਦਾ ਬੀਜ ਦੇਵਾਂਗਾ। ਕਿੱਥੋਂ ਦੇਊਗਾ ਜੀ? ਨਕਲੀ ਨੁਕਲੀ ਫੜਾ ਦੇਣਾ ਬੀਜ ਇਹਨਾਂ ਨੇ। ਇਹਨਾਂ ਦੇ ਬੀਜਾਂ ਨੂੰ ਮੈਂ ਪ- ਜਾਣਦਾ, ਹਜੇ ਬੀਜਾਂ ਦੇ ਘੁਟਾਲੇ ਦੀ ਜਾਂਚ ਚੱਲ ਰਹੀ ਹੈ ਤੋਤਾ ਸਿੰਘ ਵਾਲਿਆਂ ਦੀ, ਠੀਕ ਹੈ ਨਾ? ਤੋਤਾ ਸਿੰਘ ਮੈਮੋਰੀਅਲ ਬੀਜ ਨਾ ਦੇ ਦੇ ਕੋਈ। ਹਾਂ, ਉਹ ਉਹਨਾਂ ਬੀਜਾਂ ਨੇ ਲੱਖ ਅਹ ਸੈਂਕੜੇ ਘਰਾਂ ਸੱਥਰ ਵਿਛਾਤੇ ਮਾਨਸਾ ਜ਼ਿਲ੍ਹੇ ਦੇ, ਅਹ ਬਠਿੰਡਾ ਦੇ, ਜਿਹੜੀਆਂ ਸਪਰੇਆਂ ਤੇ ਬੀਜ ਜਿਹੜੇ ਨਕਲੀ ਲਿਆਂਦੇ ਸੀਗੇ। ਜਦੋਂ ਬਰਗਾੜੀ ਇੱਕ ਗੱਡੀ ਫੜੀ ਗਈ ਸੀ, ਸੱਠ ਲੱਖ ਰੁਪਈਆ ਉਹਦੇ ਵਿੱਚ ਕੈਸ਼ ਸੀ। ਸੋ ਇਸ ਕਰਕੇ ਇੱਕ ਪੀਟਰ ਇੰਜਣ ਦੇ ਜਾਂਦਾ, ਕੱਢ ਦੋ ਦਰਿਆ ਦਾ ਪਾਣੀ, ਇੱਕ ਇੰਜਣ ਨਾਲ ਦਰਿਆ ਦਾ ਪਾਣੀ ਕੱਢ ਦੋ ਤੁਸੀਂ, ਫਿਰ ਤੇ ਰਹਿਣ ਦੋ, ਇਹ 'ਚ ਕਿਹੜੀ ਗੱਲ ਹੈ?
ਤੁਸੀਂ ਇੱਕ ਲੈਟਰ ਲਿਖੀ ਹੈ ਕਿ ਪੀਐਮ ਤੇ ਆਪਣਾ ਡਿਜ਼ਾਸਟਰ ਮੈਨੇਜਮੈਂਟ ਫੰਡ ਚੇਂਜ ਕਰਨ ਵਾਸਤੇ, ਰੂਲ ਬਦਲਣ ਵਾਸਤੇ।
ਹਾਂ, ਨਹੀਂ, ਉਹ ਅਠਾਹਠ ਸੌ ਰੁਪਏ ਹੈ ਜੀ ਹੁਣ। ਅਠਾਹਠ ਸੌ ਰੁਪਏ ਨਾਲ ਕੀ ਬਣੂ? ਅਸੀਂ ਚਾਲੀ ਹਜ਼ਾਰ ਕਰ ਦਿੰਦੇ।
ਕ੍ਰੌਪ ਇੰਸ਼ੋਰੈਂਸ ਇੱਕ ਚੀਜ਼ ਹੈ, ਕਿਉਂਕਿ ਤੁਸੀਂ ਕਾਂਗਰਸ ਨਾਮ ਕੀਤਾ, ਕ੍ਰੌਪ ਇੰਸ਼ੋਰੈਂਸ ਫਾਰਮਰਸ ਲਈ ਮੰਗ ਰਹੇ ਨੇ, ਪਰ ਇਹ ਵੀ ਆਉਂਦਾ ਹੈ।
ਪਰ ਇਹ ਤੋਂ ਪਹਿਲਾਂ ਕ੍ਰੌਪ ਇੰਸ਼ੋਰੈਂਸ ਦਾ ਜਿਹੜਾ ਆਈਡੀਆ ਸੀਗਾ, ਉਹ ਚ ਲੋਕਾਂ ਨੇ ਜਿਹਨਾਂ ਨੇ ਕਰਾਈ ਸੀ, ਉਹ ਉਹ ਉਹਨਾਂ ਨੂੰ ਪੁੱਛ ਕੇ ਦੇਖਿਓ, ਕੁਛ ਨਹੀਂ ਮਿਲਦਾ ਉਹਨਾਂ ਨੂੰ, ਪੈਸੇ ਲੈ ਜਾਂਦੇ ਆ। ਸੋ ਜਦ ਪ੍ਰੋਪਰ ਕ੍ਰੌਪ ਇੰਸ਼ੋਰੈਂਸ ਹੋ ਜਾਏ ਕਿ ਹਾਂਜੀ ਕਾਸ਼ਤਕਾਰ ਨੂੰ ਦੇਣਾ ਹੈ, ਕਈ ਵਾਰੀ ਰਜਿਸਟਰੀ ਵਾਲਿਆਂ ਨੂੰ ਦੇ ਦਿੰਦੇ ਆ, ਉਹ ਉਹਨਾਂ ਨੇ ਪਹਿਲਾਂ ਹੀ ਠੇਕਾ ਵੀ ਲਿਆ ਹੁੰਦਾ, ਉਧਰੋਂ ਵੀ ਲੈ ਲੈਂਦੇ ਆ। ਸੋ ਇਹ ਤੇ ਕੀਤਾ ਜਾ ਸਕਦਾ ਕੰਮ, ਪਰ ਇਹਨੂੰ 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 ਕਾਫੀ ਡਿਫਾਈਨ ਕਰਨਾ।
ਸਰ, ਇੱਕ ਨਾ स्टेट में बड़ी प्रॉब्लम आ रही है। लोग बोलते हैं कि जो जेसीबीज की कमी है, काफी ज्यादा जेसीबीज की काਫੀ ਕਮੀ ਹੈ ਸਿਲਟ ਉਠਾने के लिए और दूसरा
ਨਹੀਂ, ਅਸੀਂ ਕਰਾਂਗੇ। ਅਸੀਂ ਅਸੀਂ ਮੈਂ ਤੁਹਾਨੂੰ ਅੱਜ- ਮੈਂ ਆਲਰੇਡੀ ਕਿਹਾ ਕਿ ਅਸੀਂ ਸਰਕਾਰ ਵੱਲੋਂ ਸਰਕਾਰ ਵੱਲੋਂ ਜੇਸੀਬੀ ਵੀ ਖਰੀਦ ਰਹੇ ਹਾਂ। ਜੇ ਕਿਸੇ ਨੂੰ ਡੀਸਿਲਟਿੰਗ ਲਈ ਜੇਸੀਬੀ ਚਾਹੀਦੀ ਹੋਊਗੀ ਤਾਂ ਅਸੀਂ ਜੇਸੀਬੀ ਵੀ ਪ੍ਰੋਵਾਈਡ ਕਰਾਵਾਂਗੇ।
ਕਿੱਦਾਂ, ਮਤਲਬ ਕਿੱਦਾਂ ਪ੍ਰੋਵਾਈਡ ਹੋਏਗੀ, ਕਿੱਦਾਂ?
ਉਹਦਾ ਡਿਪਟੀ ਕਮਿਸ਼ਨਰ ਨੂੰ ਦੇ ਦਾਂਗੇ ਅਸੀਂ, ਤੇ ਕੋਈ ਵੀ ਬੰਦਾ ਭਲਾ ਉੱਥੇ ਜਾ ਕੇ ਮੰਗ ਸਕਦਾ ਕਿ ਜੀ ਮੈਨੂੰ ਜੇਸੀਬੀ ਚਾਹੀਦੀ ਹੈ।
ਸਰ,
ਅਠਤਾਲੀ ਕਰੋੜ ਰੁਪੀਸ ਜਿਹੜਾ ਉਹ ਰਿਸੀਵ ਹੋ ਗਿਆ ਜੀ, ਜੋ ਪੰਜ ਕਰੋੜ ਰੁਪਇਆ ਗੁਜਰਾਤ ਗਵਰਨਮੈਂਟ ਨੇ ਵੀ ਦਿੱਤਾ, ਪੰਜ ਕਰੋੜ ਰੁਪਇਆ ਦਿੱਲੀ ਦਾ ਵੀ, ਪੰਜ ਕਰੋੜ ਹਰਿਆਣੇ ਦਾ ਵੀ ਹੈ। ਬਾਕੀ ਬਹੁਤ ਸਾਰੇ ਆਰਟਿਸਟਾਂ ਨੇ ਵੀ ਆਪਣਾ ਆਪਣਾ ਯੋਗਦਾਨ ਪਾਇਆ।